ਮੈਂ ਬੱਚਾ ਨਹੀਂ ਹੈਗਾ, ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹੁਣ। ਐਲਓਪੀ ਸਾਹਿਬ, ਸੁਣ ਲਿਓ, ਮੈਂ ਕੋਈ ਇਨਐਕਸਪੀਰੀਅੰਸ ਨਹੀਂ ਹੈਗਾ ਹੁਣ, ਮੈਂ ਐਕਸਪੀਰੀਅੰਸਡ ਹਾਂ। ਦੇਸ਼ ਦੇ ਟੌਪ 5 ਐਕਸਪੀਰੀਅੰਸ ਮੁੱਖ ਮੰਤਰੀਆਂ ਚ ਅਰਵਿੰਦ ਕੇਜਰੀਵਾਲ ਤੇ bhagwant mann ਦਾ ਨਾਮ ਆਉਂਦਾ ਹੈ। ਐਵੇਂ ਨਾ ਸਮਝਿਆ ਕਰੋ, ਉਹ ਤੂੰ ਚੱਲ ਓਏ, ਤੂੰ ਕੀ ਓਏ, ਹੈਂ? ਇਹ ਤੁਹਾਡੀਆਂ ਆਪਣੀਆਂ। ਚਲੋ, ਇਹਦਾ ਮੈਂ ਕੁਝ ਨਹੀਂ ਕਰ ਸਕਦਾ, ਇਹਦਾ ਮੈਂ ਕੁਝ ਨਹੀਂ ਕਰ ਸਕਦਾ।
ਚੇਅਰ ਨੂੰ ਐਡਰੈਸ ਕੀਤਾ। Chair.
ਜਿਹੜੇ ਨਹੀਂ ਬਣ ਸਕੇ, ਮੈਂ ਕੀ ਕਰਾਂ ਜੀ ਉਹਨਾਂ ਦਾ? ਉਹ ਬਣ ਵੀ ਨਹੀਂ ਸਕਦੇ ਸਰ, ਪਜਾਮੀਆਂ ਹੀ ਰਹਿ ਜਾਣਗੀਆਂ ਬਸ। ਸੋ ਗੱਲ ਕੀ, ਮੈਂ ਇਲੀਗਲ ਕਲੋਨੀਆਂ ਕੱਟਤੀਆਂ, ਲੀਡਰਾਂ ਦੇ ਗਲ ਪਾ ਗਏ, ਅਗਲੀ ਵਾਰ ਫੇਰ ਪਾ ਗਏ, ਫੇਰ ਪਾ ਗਏ। ਮੈਂ ਜਦੋਂ ਸਾਰਾ ਮੰਗਾਇਆ, ਪਿਛਲੀ 3 ਵਾਰ ਤੋਂ ਇਲੀਗਲ ਕਲੋਨੀਆਂ ਨੂੰ ਰੈਗੂਲਾਈਜ਼ ਕੀਤਾ ਗਿਆ ਹੈ, 3 ਵਾਰ, ਔਰ ਹਰ ਵਾਰ ਸਿਰਫ ਥੱਲੇ ਵਾਲੀ ਲਾਈਨ ਪੜ੍ਹੋ, ਥੱਲੇ ਲਿਖਿਆ ਹੋਇਆ ਹੈ, "It will never happen again", ਅੱਗੇ ਤੋਂ ਨਹੀਂ ਕਰਾਂਗੇ ਬਸ। ਅਗਲੇ ਸਾਲ ਫੇਰ ਕਰ ਦਿੰਦੇ ਨੇ, ਅਗਲੀ ਵਾਰ ਫੇਰ ਕਰ ਦਿੰਦੇ ਨੇ। ਮੈਂ ਕਿਹਾ, ਯਾਰ ਇਹ ਕੀ ਹੈ? ਕਹਿੰਦੇ ਜੀ ਇਹ ਤਾਂ ਹੁਣ ਕੀ ਕਰੀਏ ਜੀ, ਇਹ ਤਾਂ ਹੀ ਹੈ ਜੀ। ਇਹਨਾਂ ਦੇ ਦੋ ਸੀਗੇ, ਇੱਕ ਕੈਪਟਨ ਸੀ, ਇੱਕ 3 ਕੁ ਮਹੀਨਿਆਂ ਬਾਅਦ ਹੋਰ ਆਇਆ ਸੀ ਇੱਕ, ਉਹ ਅੱਡ ਕਰ ਗਿਆ ਆਪਦੇ ਫੈਸਲੇ। ਉਦੋਂ ਅੱਜ ਮੈਂ ਕੱਲ ਮੈਂ ਬਾਜਵਾ ਸਾਹਿਬ ਨੂੰ ਸੁਣ ਰਿਹਾ ਸੀ, 18 ਚਿੱਠੀਆਂ ਮੈਨੂੰ ਪਾਈਆਂ, 17 ਤੁਹਾਨੂੰ ਪਾਈਆਂ, 16 ਇਹਨਾਂ ਨੂੰ ਪਾਈਆਂ। ਨਹੀਂ, let me speak, sir, let me speak, sir, let me speak, sir, sir, let me speak.
Let him complete. ਤੁਸੀਂ ਆਪਣੀ ਗੱਲ ਕਹਿ ਲਈ, ਕਰ ਲੈਣ ਦਿਓ, ਕਰ ਲੈਣ ਦਿਓ।
ਹੋ ਸਕਦਾ ਉਹ ਚਿੱਠੀ ਤੁਹਾਡੀ, ਹੋ ਸਕਦਾ ਤੁਹਾਡੀ ਚਿੱਠੀ 'ਚ ਮਜ਼ਮੂਨ ਹੋਵੇ, ਹੋ ਸਕਦਾ ਤੁਹਾਡੀ ਚਿੱਠੀ 'ਚ ਮਜ਼ਮੂਨ ਹੋਵੇ ਕਿ ਐਨਓਸੀ ਕਲੀਅਰ ਕਰੋ।
ਤੁਸੀਂ ਬੈਠੋ, ਗੱਲ let him complete, let him complete.
So let me speak. ਹੋ ਸਕਦਾ ਮਜ਼ਮੂਨ ਹੋਵੇ। ਤੁਹਾਡੀਆਂ ਚਿੱਠੀਆਂ ਕੈਪਟਨ ਅਮਰਿੰਦਰ ਤਾਂ ਪਾਉਂਦਾ ਰਿਹਾ ਡਸਟਬਿਨ 'ਚ, ਤੇ ਤੁਸੀਂ ਸਾਡੇ ਵਾਲੀਆਂ ਗਿਣਦੇ ਰਹਿੰਦੇ ਹੋ।
ਚਲੋ ਬੈਠੋ।
ਤੁਸੀਂ ਕਿੰਨੀਆਂ ਲਿਖੀਆਂ ਕੈਪਟਨ ਨੂੰ? ਕੈਪਟਨ ਨੂੰ ਕਿੰਨੀਆਂ ਲਿਖੀਆਂ ਪਹਿਲਾਂ? ਕੈਪਟਨ ਨੇ ਕੀ ਕਿਹਾ ਸੀਗਾ?
ਮਾਣਯੋਗ ਸੀਐਮ ਸਾਹਿਬ,
ਪਬਲਿਕ 'ਚ ਕਿਹਾ ਸੀ ਕੈਪਟਨ ਨੇ ਕਿ ਬਾਜਵਾ ਮੈਨੂੰ ਚਿੱਠੀ ਲਿਖਦਾ ਰਹਿੰਦਾ, ਮੈਂ ਡਸਟਬਿਨ 'ਚ ਪਾ ਦਿੰਦਾ।
ਬੈਠੋ, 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 ਤੁਸੀਂ ਬੈਠੋ।
ਹੱਦ ਆ ਯਾਰ, 17 ਤੁਹਾਨੂੰ ਲਿਖਤੀਆਂ, 18 ਮੈਨੂੰ ਲਿਖਤੀਆਂ, ਆਹੀ ਕੰਮ ਹੈ ਇਹਨਾਂ ਨੂੰ, ਹੋਰ ਕੋਈ ਕੰਮ ਹੀ ਹੈ ਨਹੀਂ ਇਹਨਾਂ ਨੂੰ।
Let him speak, let him let him speak, let him speak, let him speak, let him speak, let him speak.
ਹੱਦ ਹੈ, ਹੱਦ ਹੈ।
ਜੀ,
ਕੌਣ ਸੀਰੀਅਸ ਲੈਂਦਾ?
ਜੋ ਕੁਝ ਵੀ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਗਿਆ ਹੈ, ਰਿਕਾਰਡ ਨਾ ਕੀਤਾ ਜਾਵੇ। ਯੈਸ ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ ਪਲੀਜ਼ ਜੀ।
ਜੀ ਜੀ, ਹੋ ਸਕਦਾ ਕੋਈ ਮਜਮੂਨ ਐਨਓਸੀ ਵਾਲਾ ਵੀ ਹੋਵੇ, ਜਿਹੜੀਆਂ 18 ਮੈਨੂੰ ਲਿਖੀਆਂ, 17 ਤੁਹਾਨੂੰ ਲਿਖੀਆਂ। ਇਹਨਾਂ ਦੀ ਪੜ੍ਹਦਾ ਕੌਣ ਹੈ ਇਹਨਾਂ ਦੀਆਂ? ਜੇ ਇਹਨਾਂ ਦੇ ਆਪਦੇ ਪ੍ਰਧਾਨ ਨੇ ਕਿਹਾ ਸੀ, ਮੈਂ ਉਹਦੀਆਂ ਚਿੱਠੀਆਂ ਨੂੰ ਡਸਟਬਿਨ 'ਚ ਪਾ ਦਿੰਦਾ। ਤੜਕੇ ਉੱਠ ਕੇ ਅਖਬਾਰ ਪੜ੍ਹਦੇ ਆ ਸਰ ਇਹ, ਜਿਹੜੀ ਨੈਗੇਟਿਵ ਖਬਰ ਲੱਗੀ ਹੋਵੇ ਉਹਨੂੰ ਟੈਗ ਕਰਕੇ ਟਵੀਟ ਕਰ ਦਿੰਦੇ ਆ, bhagwant mann ਨੂੰ ਗਾਲਾਂ ਬਸ। ਕੋਈ ਕੰਮ ਚੰਗਾ ਕਰਤਾ ਹੋਵੇ, ਨਾ ਨਾ ਨਾ, ਇਹ ਕੰਮ ਚੰਗਾ ਥੋੜੀ।